ਅੱਜ ਭਾਈ ਲਹਿਣਾ ਜੀ ਗੁਰੂ ਨਾਨਕ ਦਾ ਰੂਪ ਬਣ ਕੇ ਤੇ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਬਣ ਗਏ। ਖਡੂਰ ਸਾਹਿਬ ਸਿੰਘਾਸਨ ਤੇ ਬੈਠੇ ਨੇ, ਸੰਗਤਾਂ ਆ ਕੇ ਨਮਸਕਾਰ ਕਰਦੀਆਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਸਤਿਗੁਰੂ ਨਮਸਕਾਰ ਕਰਦੀਆਂ ਨੇ। ਤੇ ਭਾਈ ਜੱਗਾ ਜੀ ਵੀ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਆ ਕੇ ਚਰਨਾਂ ਤੇ ਨਮਸਕਾਰ ਕਰਦੇ ਨੇ ਧੰਨ ਗੁਰੂ ਅੰਗਦ ਦੇਵ ਪਿਤਾ ਜੀ ਦੇ। ਤੇ ਹੱਥ ਜੋੜ ਕੇ ਬੇਨਤੀ ਕਰਦੇ, ਸਤਿਗੁਰੂ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਕਰਨ ਵਾਸਤੇ ਆਇਆ। ਪਿਤਾ ਜੀ, ਕੁਝ ਦਿਨ ਪਹਿਲਾਂ ਇੱਕ ਜੋਗੀ ਮੈਨੂੰ ਮਿਲਿਆ ਸੀ। ਉਹ ਜੋਗੀ ਮੈਨੂੰ ਕਹਿੰਦਾ, ਘਰ ਬਾਰ ਪਰਮੇਸ਼ਰ ਦੀ ਭਗਤੀ ਵਿੱਚ ਰੁਕਾਵਟ ਨੇ, ਇਹ ਬੰਧਨ ਨੇ, ਪਹਿਲਾਂ ਘਰ ਬਾਰ ਤੈਨੂੰ ਛੱਡਣਾ ਪਵੇਗਾ, ਫਿਰ ਤੂੰ ਮੇਰੇ ਕੋਲ ਆ, ਉਪਦੇਸ਼ ਲੈ, ਫਿਰ ਤੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਸਤਿਗੁਰੂ, ਪਰ ਮੈਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਸੁਣਿਆ ਹੈ, ਗੁਰੂ ਨਾਨਕ ਪਾਤਸ਼ਾਹ ਜੀ ਆਪ ਗ੍ਰਹਿਸਤੀ ਸਨ। ਉਸ ਵੇਲੇ ਗੁਰੂ ਅੰਗਦ ਦੇਵ ਪਿਤਾ ਜੀ ਆਖਣ ਲੱਗੇ, ਭਾਈ ਜੱਗਾ ਜੀ, ਜੋਗੀ ਤਾਂ ਆਪ ਖੱਪੜਾਂ ਦੇ ਪਿੱਛੇ, ਝੌਂਪੜੀਆਂ ਦੇ ਪਿੱਛੇ ਲੜਦੇ ਨੇ, ਝਗੜਦੇ ਨੇ। ਸਿੱਖ ਦਾ ਜੀਵਨ ਇਦਾਂ ਦਾ ਹੀ ਚਾਹੀਦਾ ਹੈ, ਜਿਵੇਂ ਕੰਵਲ ਪਾਣੀ ਵਿੱਚ ਹੋਵੇ ਨਾ, ਉਹਦਾ ਮੁਖ ਸੂਰਜ ਵੱਲ ਹੁੰਦਾ ਹੈ। ਇਦਾਂ ਸਿੱਖ ਸੰਸਾਰ ਦੇ ਵਿੱਚ ਰਹਿੰਦਾ ਹੋਵੇ, ਗ੍ਰਹਿਸਤ ਵਿੱਚ ਰਹਿੰਦਾ ਹੋਵੇ, ਉਹਦਾ ਮੁਖ ਆਪਣੇ ਗੁਰੂ ਵੱਲ ਹੋਵੇ। ਜਿਵੇਂ ਕੰਵਲ ਦਾ ਮੁਖ ਪਾਣੀ ਵਿੱਚ ਰਹਿ ਕੇ ਕੰਵਲ ਪਾਣੀ ਤੋਂ ਨਿਰਲੇਪ ਰਹਿੰਦਾ ਹੈ, ਉਹਦਾ ਮੁਖ ਸੂਰਜ ਵੱਲ ਹੁੰਦਾ ਹੈ, ਇਸੇ ਤਰ੍ਹਾਂ ਸਿੱਖ ਦਾ ਮੁਖ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਆਪਣੇ ਗੁਰੂ ਪਿਤਾ ਪਰਮੇਸ਼ਰ ਵੱਲ ਚਾਹੀਦਾ ਹੈ। ਸਤਿਗੁਰੂ ਜੀ ਕਹਿੰਦੇ, ਸੰਗਤ ਕਰਨੀ ਹੈ। ਗ੍ਰਹਿਸਤੀ ਨੂੰ ਇੱਕ ਬੜਾ ਵੱਡਾ ਲਾਭ ਹੈ। ਉਹ ਜਿੰਨੀ ਆਪਣੀ ਬੰਦਗੀ ਕਰਦਾ ਹੈ, ਕਮਾਈ ਕਰਦਾ ਹੈ, ਕਿਰਤ ਕਰਦਾ ਹੈ, ਜਦੋਂ ਲੋੜਵੰਦਾਂ ਦੀ ਸਹਾਇਤਾ ਕਰਦਾ ਹੈ ਤਾਂ ਉਹਨੂੰ ਕਈ ਗੁਣਾ ਫਲ ਮਿਲਦਾ ਹੈ। ਜਿਹੜੇ ਫਕੀਰ ਹੁੰਦੇ ਨੇ, ਜੋਗੀ ਹੁੰਦੇ ਨੇ, ਸਾਧੂ ਹੁੰਦੇ ਨੇ, ਤਪ ਤਾਂ ਕਰਦੇ ਨੇ, ਪਰ ਜਦੋਂ ਗ੍ਰਹਿਸਤੀਆਂ ਦੇ ਘਰੋਂ ਮੰਗ ਕੇ ਖਾਂਦੇ ਨੇ ਨਾ, ਉਹਨਾਂ ਕੋਲ ਲੀੜੇ ਕੱਪੜੇ ਲੈਂਦੇ ਨੇ, ਤਾਂ ਉਹਨਾਂ ਦੀ ਭਗਤੀ ਘਟ ਜਾਂਦੀ ਹੈ। ਜਿਹੜੀ ਭਗਤੀ ਉਹਨਾਂ ਕੀਤੀ ਹੁੰਦੀ ਹੈ, ਜਿਨ੍ਹਾਂ ਉਹਨਾਂ ਨੂੰ ਕੱਪੜੇ ਦਾਨ ਕੀਤੇ ਹੁੰਦੇ ਨੇ, ਪਦਾਰਥ ਦਿੱਤੇ ਹੁੰਦੇ ਨੇ, ਉਹਨਾਂ ਨੂੰ ਫਲ ਮਿਲ ਜਾਂਦਾ ਹੈ। ਤੇ ਗ੍ਰਹਿਸਤੀ ਜੋ ਵੀ ਬੰਦਗੀ ਕਰਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ, ਦਿਨੇ ਕਿਰਤ ਕਰਦਾ ਹੈ, ਫਿਰ ਦਸਵੰਧ ਕੱਢਦਾ ਹੈ, ਲੋੜਵੰਦਾਂ ਦੀ ਸਹਾਇਤਾ ਕਰਦਾ ਹੈ, ਤੇ ਉਹਦੀ ਭਗਤੀ ਫਿਰ ਜਮ੍ਹਾਂ ਰਹਿੰਦੀ ਹੈ।
ਉਹਨੂੰ ਪਰਮੇਸ਼ਰ ਦੀਆਂ ਖੁਸ਼ੀਆਂ ਮਿਲਦੀਆਂ ਨੇ। ਭਾਈ ਜੱਗਾ ਜੀ, ਤੁਸੀਂ ਅੰਮ੍ਰਿਤ ਵੇਲੇ ਜਾਗੋ, ਸ਼ਬਦ ਦੀ ਕਮਾਈ ਕਰੋ, ਦਿਨੇ ਸੱਚੀ ਸੁੱਚੀ ਕਿਰਤ ਕਰੋ, ਲੋੜਵੰਦਾਂ ਦੀ ਸਹਾਇਤਾ ਕਰੋ, ਗੁਰੂ ਨਾਨਕ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨਗੇ, ਗ੍ਰਹਿਸਤ ਵਿੱਚ ਰਹਿੰਦਿਆਂ ਹੀ ਤੁਹਾਡਾ ਉਧਾਰ ਹੋ ਜਾਵੇਗਾ। ਸਤਿਗੁਰੂ ਕੋਲੋਂ ਉਪਦੇਸ਼ ਲੈ ਕੇ ਭਾਈ ਜੱਗਾ ਜੀ ਆਪਣੇ ਘਰ ਜਾਂਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਦਿਨੇ ਕਿਰਤ ਕਾਰ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਕਰਦੇ ਨੇ, ਸ਼ਾਮ ਨੂੰ ਧਰਮਸ਼ਾਲਾ ਜਾ ਕੇ ਸੇਵਾ ਕਰਦੇ ਨੇ, ਸਤਸੰਗ ਕਰਦੇ ਨੇ। ਭਾਗਾਂ ਵਾਲਿਓ, ਬੜਾ ਉੱਚਾ ਸੁੱਚਾ ਜੀਵਨ ਬਣ ਗਿਆ। ਲੋਕ ਆਪਣੇ ਬੱਚਿਆਂ ਨੂੰ ਉਦਾਹਰਨਾਂ ਦਿੰਦੇ ਨੇ, ਉਹ ਬੱਚਿਓ, ਤੁਹਾਡਾ ਜੀਵਨ ਹੋਵੇ ਭਾਈ ਜੱਗਾ ਜੀ ਵਰਗਾ ਹੋਵੇ। ਬੜਾ ਪਿਆਰਾ ਜੀਵਨ ਬਣ ਗਿਆ। ਜਦੋਂ ਫਿਰ ਸਤਿਗੁਰ ਦੀ ਸ਼ਰਨ ਵਿੱਚ ਆਏ, ਸਤਿਗੁਰ ਨੇ ਘੁੱਟ ਕੇ ਗਲ ਦੇ ਨਾਲ ਲਾ ਕੇ ਆਖਿਆ, ਭਾਈ ਜੱਗਾ ਜੀ, ਤੁਸੀਂ ਧੰਨ ਹੋ ਜੋ ਤੁਸੀਂ ਉਪਦੇਸ਼ ਨੂੰ ਕਮਾਇਆ ਹੈ। ਤੁਹਾਡੇ ਜੀਵਨ ਤੋਂ ਲੋਕ ਸਿੱਖਿਆ ਲਿਆ ਕਰਨਗੇ। ਫਿਰ ਇਹ ਭਾਈ ਜੱਗਾ ਜੀ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਫਿਰ ਆਪਣੀਆਂ ਵਾਰਾਂ 'ਚ ਭਾਈ ਜੱਗਾ ਜੀ ਦਾ ਜ਼ਿਕਰ ਕਰਦੇ ਨੇ ਗੁਰਮੁਖੋ। ਕੀ ਕਹਿੰਦੇ ਭਾਈ ਗੁਰਦਾਸ ਜੀ? ਇਹ ਨਾ ਆਖਿਓ Bhai Gurcharn Singh ਨੇ ਇਹ ਸਾਖੀ ਸੁਣਾਈ ਭਾਈ ਜੱਗਾ ਜੀ ਵਾਲੀ, ਕਿੱਥੇ ਲਿਖੀ ਹੈ? ਇਹਦਾ ਜ਼ਿਕਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਵੀ ਕੀਤਾ ਜੇ ਗੁਰਮੁਖੋ। ਇਹਦਾ ਜ਼ਿਕਰ ਕਵੀ ਸੰਤੋਖ ਸਿੰਘ ਨੇ ਵੀ ਲਿਖਿਆ ਜੇ। ਇਹਦਾ ਜ਼ਿਕਰ ਭਾਈ ਮਨੀ ਸਿੰਘ ਨੇ ਵੀ ਲਿਖਿਆ ਜੇ। ਵੱਡੀ ਗੱਲ, ਭਾਈ ਜੱਗਾ ਜੀ ਦਾ ਜ਼ਿਕਰ ਆਪਣੀਆਂ ਵਾਰਾਂ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਕੀਤਾ ਜੇ ਗੁਰਮੁਖੋ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਜੱਗਾ ਧਰਨੀ ਜਾਣੀਐ। ਧਰਨੀ ਗੁਰਮੁਖੋ ਜਾਤ ਹੁੰਦੀ ਹੈ, ਗੋਤ ਹੁੰਦੀ ਹੈ। ਜੱਗਾ ਧਰਨੀ ਜਾਣੀਐ, ਸੰਸਾਰੂ ਨਾਲੇ ਨਿਰੰਕਾਰੀ। ਕਹਿੰਦੇ ਇਹ ਸਹਿਣਸ਼ੀਲਤਾ ਵਾਲਾ ਬਣ ਗਿਆ ਸੰਸਾਰ ਤੇ ਰਹਿੰਦਿਆਂ, ਤੇ ਨਿਰੰਕਾਰ ਦੇ ਗੁਣ ਗਾਉਂਦਾ ਹੈ, ਨਿਰੰਕਾਰ ਦੀ ਸਿਫਤ ਕਰਦਾ ਹੈ। ਗੁਣ ਗਾਉਂਦਿਆਂ ਗਾਉਂਦਿਆਂ ਸੰਸਾਰ 'ਚ ਰਹਿੰਦੇ ਰਹਿੰਦਿਆਂ ਨਿਰੰਕਾਰ 'ਚ ਅਭੇਦ ਹੋ ਗਿਆ। ਜੱਗਾ ਧਰਨੀ ਜਾਣੀਏ, ਸੰਸਾਰੂ ਨਾਲੇ ਨਿਰੰਕਾਰੀ। ਸਤਿਗੁਰ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਗੁਰਮੁਖੋ, ਜਿੰਨਾ ਕੁ ਸਮਾਂ ਹੁਕਮ ਹੋਇਆ ਸੀ, ਉਹ ਸਮਾਂ ਹੋ ਚੁੱਕਿਆ ਹੈ। ਸਤਿਗੁਰ ਮਿਹਰ ਕਰਨ, ਦਾਸ ਦੀਆਂ ਭੁੱਲਾਂ ਬਖਸ਼ੋ ਜੀ। ਬਖਸ਼ਦੇ ਹੋ, ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।